ਚਲੋ ਆਪਾਂ ਮਸਤੂਆਣਾ ਸਾਹਿਬ ਦੇ ਸਰੋਵਰ ਦੀ ਗੱਲ ਕਰਦੇ। ਜਿਹੜਾ ਮਸਤੂਆਣਾ ਸਾਹਿਬ ਸਰੋਵਰ ਬਣਿਆ, ਕਿ ਇਹ ਮਹਾਂਪੁਰਖਾਂ ਨੇ ਸਰੋਵਰ ਇੱਦਾਂ ਬਣਾਇਆ ਸੀ ਭਾਈ ਇੱਥੇ ਸਰੋਵਰ ਬਣਾ ਦਿੱਤਾ ਆਪਾਂ, ਠੀਕ ਹੈ, ਵੀ ਜਿਹੜਾ ਵੀ ਇੱਥੇ ਇਸ ਸਰੋਵਰ 'ਚ ਇਸ਼ਨਾਨ ਕਰੂਗਾ ਵੀ ਉਹਦੇ ਸਾਰੇ ਪਾਪ ਉਤਰ ਜਾ ਕਰਨਗੇ। ਕਿਹਾ ਸੀ ਇਹ ਗੱਲ ਮਹਾਂਪੁਰਖਾਂ ਨੇ, ਸੰਤ ਬਾਬਾ ਅਤਰ ਸਿੰਘ ਨੇ ਕਹੀ ਹੋਵੇ, ਕਿਤੇ ਵੀ ਲਿਖਿਆ ਹੋਵੇ, ਪੜ੍ਹਿਆ ਹੋਵੇ ਕਿਤੇ ਵੀ ਸਰੋਵਰ 'ਚ ਇਸ਼ਨਾਨ ਕਰੋ ਤੁਹਾਡੇ ਸਾਰੇ ਪਾਪ ਲੱਥ ਜਾਣਗੇ। ਕਈ ਤਾਂ ਇਸ ਤਰ੍ਹਾਂ ਵੀ ਸਰੋਵਰ ਦੇ ਉੱਪਰ ਨਾ ਪੰਕਤੀ ਵੀ ਲਿਖ ਕੇ ਲਾਤੀ, ਲਿਖ ਕੇ ਲਾਤੀ ਉੱਤੇ ਕੰਧ ਦੇ ਉੱਪਰ ਵੀ ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾ। ਤੇ ਉੱਥੇ ਹੁਣ ਕਿਹੜੇ ਸਰੋਵਰ ਦੀ ਗੱਲ ਕੀਤੀ ਗਈ ਹੈ? ਉੱਥੇ ਸੰਗਤੀ ਰੂਪ ਸਰੋਵਰ ਦੀ, ਭਾਵ ਕਿ ਜਿਹੜਾ ਸੰਗਤ ਦੇ ਵਿੱਚ ਇਸ਼ਨਾਨ ਕਰਦਾ। ਸੰਗਤ ਦੇ ਇਸ਼ਨਾਨ ਕਰਨਾ ਕੀ ਹੈ? ਮਨ ਦਾ ਇਸ਼ਨਾਨ। ਹੁਣ ਅੱਜ ਆਪਾਂ ਮਨ ਦਾ ਇਸ਼ਨਾਨ ਕਰਾ ਰਹੇ ਹਾਂ, ਸਰੀਰ ਦਾ ਇਸ਼ਨਾਨ ਨਹੀਂ ਹੈ। ਸਰੀਰ ਦਾ ਇਸ਼ਨਾਨ ਤਾਂ ਆਪਾਂ ਘਰੇ ਵੀ ਇਸ਼ਨਾਨ ਕਰਕੇ ਆਏ, ਇੱਥੇ ਸਰੋਵਰ 'ਚ ਵੀ ਕਰਕੇ ਆਏ। ਹੁਣ ਆਪਾਂ ਕਵਾਂਗੇ ਵੀ ਫਿਰ ਸਰੋਵਰ ਕਿਉਂ ਬਣਿਆ? ਮਸਤੂਆਣਾ ਸਾਹਿਬ ਇੱਥੇ ਪਾਣੀ ਨਹੀਂ ਸੀਗਾ, ਹੈਗਾ ਸੀ ਪਾਣੀ ਪਹਿਲਾਂ? ਦੱਸ ਦਿਓ ਜੇ ਹੈਗਾ ਸੀ। ਹੈ ਨਹੀਂ ਸੀ ਨਾ। ਪਹਿਲਾਂ ਤਾਂ ਮਹਾਂਪੁਰਖਾਂ ਨੇ ਖੂਹੀਆਂ ਲਵਾਈਆਂ, ਲੋਕ ਖੂਹੀਆਂ ਤੇ ਦੀਵੇ ਲਾਈ ਜਾਂਦੇ ਆ। ਬੋਲੋ ਸਤਿਨਾਮ ਸ੍ਰੀ। ਜਿੰਨਾ ਅਸੀਂ ਕਹਿੰਦੇ ਆ, ਹੁਣ ਜਿਨ੍ਹਾਂ ਨੂੰ ਪਤਾ ਨਹੀਂ ਸੀਗਾ ਨਾ ਵੀ ਖੂਹੀ ਤੇ ਦੀਵਾ ਲੱਗਦਾ, ਉਹ ਵੀ ਜਾ ਕੇ ਲਾ ਕੇ ਆਊਗਾ ਹੁਣ ਵੀ ਬਾਬੇ ਨੇ ਦੱਸਿਆ, ਉੱਥੇ ਵੱਧ ਲਾਉਣ ਲੱਗ ਗਏ। ਇਸ ਕਰਕੇ ਅਸੀਂ ਤਾਂ ਹੁਣ ਪ੍ਰਚਾਰ ਕਰਨ ਨੂੰ ਹੀ ਹਟ ਗਏ, ਭਾਈ ਲੋੜ ਹੀ ਨਾਮ ਲੈਣ ਦਾ ਵੀ ਕੀ ਪਤਾ, ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਤਾਂ ਨਾ ਪਤਾ ਲੱਗੇ, ਉਹ ਸਾਡੇ ਬੋਲਣ ਨਾਲ ਉਹਨਾਂ ਨੂੰ ਵੀ ਪਤਾ ਲੱਗ ਜਾਂਦਾ, ਤੇ ਹਟਦੇ ਫਿਰ ਉਹ ਵੀ ਨਹੀਂ। ਉਹ ਲਾ ਲਾ ਕੇ ਦੀਵੇ ਨੂੰ ਜਮਾਂ ਐਂ ਕਾਲੀ ਕਰਿਆ ਪਿਆ, ਉਹ ਮੋਮਬੱਤੀ ਬੁਰਾ ਹਾਲ ਕਰਤਾ ਉਹਦਾ। ਜੇ ਨਹੀਂ ਕਰਿਆ ਤਾਂ ਦੇਖ ਲਓ। ਤੇ ਉਹਨੂੰ ਪੁੱਛਣ ਵਾਲਿਆਂ ਨੂੰ ਨਹੀਂ ਹੋ ਵੀ ਜਿਹੜੇ ਦੀਵੇ ਜੇ ਲਾ ਕੇ ਗਏ ਇਹਨਾਂ ਨੂੰ ਪੁੱਛਣਾ ਵੀ ਤੁਹਾਡੇ ਜੀਵਨ ਦਾ ਆਧਾਰ ਹੋ ਗਿਆ। ਕੋਈ ਸੰਤ ਬਾਬਾ ਅਤਰ ਸਿੰਘ ਨੇ ਕਿਹਾ ਸੀ ਵੀ ਇੱਥੇ ਇੱਥੇ ਖੂਹੀ ਤੇ ਦੀਵੇ ਲਾ ਕੇ ਜਾਇਆ ਕਰੋ ਭਾਈ ਤੁਹਾਡਾ ਆਧਾਰ ਹੋ ਜਾਊ। ਕਾਮਨਾ ਪੂਰੀ ਹੋ ਗਈ। ਜਿਹਦੀ ਕਾਮਨਾ ਪੂਰੀ ਹੋ ਗਈ ਉਹਨੇ ਘੱਟੋ ਘੱਟ ਪੰਜਾਹ ਜਣਿਆਂ ਨੂੰ ਦੱਸਣਾ ਵੀ ਮੈਂ ਤਾਂ ਮਸਤੂਆਣਾ ਸਾਹਿਬ ਨਾ ਉੱਥੇ ਖੂਹੀ ਤੇ ਦੀਵਾ ਲਾ ਕੇ ਆਇਆ ਸੀ, ਮੇਰੇ ਤਾਂ ਘਰੇ ਚਾਨਣ ਹੋ ਗਿਆ, ਹਨਾ। ਉਹ ਫਿਰ ਜੇ ਪੰਜਾਹ ਜਾਣੇ ਆਉਣਗੇ ਵੀ ਹਾਂ ਵੀ ਮਸਤੂਆਣਾ ਸਾਹਿਬ ਚੱਲੀਏ ਆਪਾਂ ਦੀਵੇ ਲਾ ਕੇ ਆਈਏ, ਹਨਾ। ਉਹਨੇ ਇਹ ਨਹੀਂ ਦੱਸਿਆ ਵੀ ਮਸਤੂਆਣਾ ਸਾਹਿਬ ਜਾ ਕੇ ਮੈਂ ਉੱਥੇ ਬੈਠਾ ਅਰਦਾਸ ਕੀਤੀ, ਗੁਰੂ ਦੀ ਬਾਣੀ ਪੜ੍ਹੀ ਤੇ ਮੈਨੂੰ ਉੱਥੋਂ ਸਿੱਖਿਆ ਮਿਲੀ ਵੀ ਤੂੰ ਭਾਈ ਨਾਮ ਜਪਿਆ ਕਰ, ਨਿਤਨੇਮ ਕਰਿਆ ਕਰ। ਸੰਤ ਬਾਬਾ ਅਤਰ ਸਿੰਘ ਜੀ ਹਮੇਸ਼ਾ ਕਹਿੰਦੇ ਹੁੰਦੇ ਸੀ, ਕਹਿੰਦੇ ਭਾਈ ਨਿਤਨੇਮ ਮਨੁੱਖ ਦੀ ਪੂੰਜੀ ਹੈ, ਨਾਮ ਜਪਿਆ ਕਰੋ, ਨਾਮ ਤੋਂ ਬਿਨਾਂ ਆਧਾਰ ਨਹੀਂ ਹੈ। ਹਮੇਸ਼ਾ ਸੰਤ ਬਾਬਾ ਅਤਰ ਸਿੰਘ ਜੀ ਹਮੇਸ਼ਾ ਹੀ ਕਹਿੰਦੇ ਹੁੰਦੇ ਆ, ਨਿਤਨੇਮ ਮਨੁੱਖ ਦੀ ਪੂੰਜੀ। ਤੇ ਹੁਣ ਆਪਾਂ ਜਿੰਨੇ ਬੈਠੇ ਹਾਂ, ਕੀ ਨਿਤਨੇਮ ਸਾਡਾ ਹੈਗਾ ਪੂਰਾ? ਜਿਹੜੇ ਖੂਹੀਆਂ ਤੇ ਦੀਵੇ ਲਾਉਣ ਵਾਲੇ ਆ ਉਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਨਿਤਨੇਮ ਕਰਿਆ ਨਹੀਂ ਕਰਿਆ। ਜਿਹੜਾ ਨਿਤਨੇਮ ਕਰਨ ਵਾਲਾ ਹਰ ਰੋਜ਼, ਉਹ ਖੂਹੀ ਤੇ ਦੀਵਾ ਨਹੀਂ ਲਾਊਗਾ।